ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਦੁੱਲੇ ਭੱਟੀ ਦੀ ਜ਼ਿੰਦਗੀ ਦੇ ਭਾਗ 11ਵੇਂ ਬਾਰੇ। ਸੋ ਭਾਗ 10ਵੇਂ ਵਿੱਚ ਤੁਸੀਂ ਵੇਖਿਆ ਵੀ ਨੂਰੇ ਦਾ ਵਿਆਹ ਹੋ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਦੁੱਲਾ ਹੁੰਦਾ ਹੈ, ਉਹ ਹਾਜੀ ਕੋਲ ਜਾਂਦਾ ਹੈ। ਹਾਜੀ ਨੂੰ ਕਹਿੰਦਾ ਹੈ ਵੀ ਮੈਨੂੰ ਪੁਰਾਣੀਆਂ ਗੱਲਾਂ ਦੱਸ, ਕਿਉਂਕਿ ਮਾਂ ਨੇ ਹਲੇ ਮੈਨੂੰ ਥੋੜ੍ਹੀਆਂ ਗੱਲਾਂ ਦੱਸੀਆਂ ਨੇ ਪੁਰਾਣੀਆਂ। ਫਿਰ ਹਾਜੀ ਮੀਆਂ ਜਿਹੜਾ ਹੈਗਾ, ਉਹਨੂੰ ਪੁਰਾਣੀਆਂ ਗੱਲਾਂ ਦੱਸਣ ਲੱਗਦਾ ਹੈ ਵੀ ਤੇਰੇ ਪਿਓ ਦਾਦੇ ਤੋਂ ਬਾਅਦ ਅਕਬਰ ਜਿਹੜਾ ਸੀਗਾ, ਉਹ ਤੈਨੂੰ ਵੀ ਜੰਮਦੇ ਨੂੰ ਮਾਰਨ ਨੂੰ ਫਿਰਦਾ ਸੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਲੈਣ। ਕਾਹਲਾ ਨਾ ਪੈ ਬਰਖੁਰਦਾਰਾ, ਸਬਰ ਨਾਲ ਸਾਰੀ ਗੱਲ ਸੁਣ ਮੇਰੀ। ਬਾਦਸ਼ਾਹ ਤਾਂ ਫਿਰ ਬਾਦਸ਼ਾਹ ਹੀ ਹੁੰਦੇ ਨੇ। ਉਸ ਨੇ ਆਖਿਆ ਵੀ ਔਕਾਤ ਕੀ ਹੈ ਪਿੰਡੀ ਵਿੱਚ ਰਹਿੰਦੀ ਬੇਵਾ ਔਰਤ ਦੀ? ਪਾਲ ਲੈਣ ਦਿਓ ਪੁੱਤਰ ਉਹਨੂੰ, ਵੱਡਾ ਹੋਵੇਗਾ ਤਾਂ ਸ਼ਿਕਾਰ ਕਰਾਂਗੇ ਉਹਦਾ, ਮਜ਼ਾ ਆਵੇਗਾ। ਨਜੂਮੀਆਂ ਦੱਸਿਆ ਵੀ ਸ਼ਹਿਨਸ਼ਾਹ ਹਜ਼ੂਰ ਦਾ ਪੁੱਤਰ ਸਿਹਤ ਵੱਲੋਂ ਬੜਾ ਕਮਜ਼ੋਰ ਹੈ। ਜੇ ਇਸ ਨੂੰ ਬਲਵਾਨ, ਸੂਰਮਾ, ਨਿਡਰ ਔਰ ਯੋਧਾ ਬਣਾਉਣਾ ਹੈ ਤਾਂ ਕਿਸੇ ਬਹਾਦਰ ਤਕੜੀ ਕਾਠੀ ਵਾਲੀ ਰਾਜਪੂਤਣੀ ਤੀਵੀਂ ਦੇ ਦੁੱਧ ਤੇ ਪਾਉਣ ਦੀ ਲੋੜ ਹੈ ਇਹਨੂੰ। ਫਿਰ ਖੋਜ ਕੀਤੀ ਤਾਂ ਉਹਨਾਂ ਤੇਰੀ ਮਾਂ ਲੱਧੀ ਦੀ ਦੱਸ ਪਾਈ। ਰਾਜੇ ਨੇ ਖਦਸ਼ਾ ਜ਼ਾਹਰ ਕੀਤਾ ਵੀ ਇਹ ਬਾਗੀਆਂ ਦਾ ਪਿੰਡ ਹੈ ਤੇ ਸ਼ਹਿਜ਼ਾਦਾ ਦੁਸ਼ਮਣਾਂ ਦੇ ਦੁੱਧ ਤੇ ਪਲੇਗਾ ਹੁਣ। ਇਹ ਸੁਣੀਆਂ ਸੁਣਾਈਆਂ ਤੇ ਕੁਝ ਵਧਾ ਚੜ੍ਹਾ ਕੇ ਆਖੀਆਂ ਗੱਲਾਂ ਨਹੀਂ ਦੁੱਲਿਆ। ਮੈਂ ਸਮਝਦਾ ਵੀ ਇਹ ਕੋਈ ਸ਼ਾਹੀ ਤਖ਼ਤ ਦੀ ਸਿਆਸਤ ਹੋਣੀ ਹੈ। ਬਾਦਸ਼ਾਹ ਦੇ ਪੁੱਤਰ ਨੇ ਅੰਤ ਬਾਦਸ਼ਾਹ ਬਣਨਾ ਹੀ ਬਣਨਾ ਹੈ। ਉਹਨਾਂ ਸੋਚਿਆ ਹੋਣਾ ਹੈ ਵੀ ਬਾਗੀਆਂ ਦੇ ਲਹੂ ਦੀ ਗਰਮੀ ਸ਼ਹਿਜ਼ਾਦੇ ਵਿੱਚ ਵੀ ਆਵੇਗੀ। ਬਾਗੀਆਂ ਨੂੰ ਸ਼ਾਹੀ ਸਹੂਲਤਾਂ ਮਿਲਣਗੀਆਂ ਤਾਂ ਰਾਠਾਂ ਦੀ ਗਰਮੀ ਵਿੱਚ ਵੀ ਕੁਝ ਲਚਕ ਆਵੇਗੀ। ਤਖ਼ਤ ਨੂੰ ਇਸ ਪਾਸਿਓਂ ਖਤਰਾ ਨਹੀਂ ਰਹੇਗਾ। ਪਰ ਇਹ ਵੀ ਕੁਝ ਦਿਨਾਂ ਦੀ ਖੇਡ ਹੋਣੀ ਹੈ ਦੁੱਲਿਆ, ਇਹ ਵੀ ਪਤਾ ਨਹੀਂ ਕੋਈ ਵੀ ਸਭ ਗੱਲਾਂ ਹੀ ਨੇ। ਪਰ ਕੁਝ ਵੀ ਹੋਵੇ, ਖਿਆਲ ਕਰ ਵੀ ਹਕੂਮਤਾਂ ਕਿੱਥੋਂ ਤੱਕ ਜਾਂਦੀਆਂ ਨੇ। ਕੀ ਪਤਾ ਬਾਗੀਆਂ ਦੇ ਪੁੱਤਰ ਨੂੰ ਸ਼ਾਹੀ ਚਕਾਚੌਂਧ ਦੇ ਜਲੌ ਵਿੱਚ ਝੋਲੀ ਚੁੱਕ ਅਮੀਰ ਵਜ਼ੀਰ ਬਣਾ ਕੇ ਬਾਦਸ਼ਾਹ ਨੂੰ ਸਲਾਮਾਂ ਕਰਨ ਜੋਗਾ ਬਣਾ ਛੱਡਣ ਦੀ ਸਿਆਸਤ ਹੋਵੇ ਇਹ। ਇਹ ਸ਼ਹਿਨਸ਼ਾਹੀਆਂ ਦੇ ਦਾਅ ਪੇਚ ਨੇ ਬਰਖੁਰਦਾਰ। ਇਹੀ ਤਾਂ ਮੇਰੇ ਖਾਨੇ ਨਹੀਂ ਵੜਦੀਆਂ ਗੱਲਾਂ ਹਾਜੀ ਮੀਆਂ। ਦੁੱਲਾ ਗਿੱਚੀ ਖੁਰਕਣ ਲੱਗਾ, ਬੋਲਿਆ ਵੀ ਬਾਬਾ, ਮੈਂ ਤੈਨੂੰ ਅੱਬਾ ਤੇ ਦਾਦੇ ਦੀ ਥਾਂ ਮੰਨਿਆ ਹੈ। ਪਿੰਡੀ ਵਿੱਚ ਤੇਰੇ ਬਾਝੋਂ ਇੱਕ ਵੀ ਐਸਾ ਨਹੀਂ ਹੈਗਾ ਜਿਹੜਾ ਦੁੱਲੇ ਦੀ ਪੀੜ ਜਾਣੇ। ਤੈਨੂੰ ਪਤਾ ਹੈ ਬਾਬਾ, ਮਾਂ ਨੇ ਮੈਨੂੰ ਐਨੇ ਵਰ੍ਹੇ ਕੋਈ ਭੇਤ ਹੀ ਨਹੀਂ ਦਿੱਤਾ। ਉਹ ਡਰਦੀ ਹੋਣੀ ਆ ਬਰਖੁਰਦਾਰ, ਪੁੱਤਰ ਨਾ ਗਵਾ ਬਹਿ ਜਾਂ। ਆਪਣੀ ਮਾਂ ਨੂੰ ਦੋਸ਼ ਨਾ ਦੇ, ਮੈਂ ਜਾਣਦਾ ਹਾਂ ਉਸ ਨੇ ਕਿਵੇਂ ਪਾਲ ਪੋਸ ਕੇ ਤੈਨੂੰ ਵੱਡਾ ਕੀਤਾ ਹੈ। ਲੱਧੀ ਦੀਆਂ ਤੂੰ ਕਿੱਥੇ ਦੇ ਸਕਦਾ ਪੁੱਤਰਾ? ਉਹ ਬੜੇ ਜਵੇ ਵਾਲੀ ਔਰਤ ਹੈ। ਲੱਧੀ ਬਣਨਾ ਬੜਾ ਔਖਾ ਹੈ ਪੁੱਤਰਾ, ਇਹੋ ਜਿਹੀਆਂ ਮਾਵਾਂ ਜਣੇ ਖਣੇ ਨੂੰ ਨਸੀਬ ਨਹੀਂ ਹੁੰਦੀਆਂ। ਪਿੰਡੀ ਨੂੰ ਅਗਰ ਤੇਰੇ ਅੱਬਾ ਔਰ ਦਾਦੇ ਉੱਪਰ ਮਾਣ ਹੈ ਤਾਂ ਲੱਧੀ ਉੱਪਰ ਵੀ ਓਨਾ ਹੀ ਮਾਣ ਹੈ। ਹਾਜੀ ਚਿਰਾਗ ਦੀਨ ਅੱਜ ਸੱਚਮੁੱਚ ਹੀ ਆਪਣੇ ਦਿਲੋਂ ਬੋਲ ਰਿਹਾ ਸੀਗਾ। ਹਾਜੀ ਬਾਬਾ, ਮੇਰੇ ਅੰਦਰ ਵਰ੍ਹਿਆਂ ਤੋਂ ਸੁੱਤਾ ਪਿਆ ਸ਼ੇਰ ਜਾਗ ਉੱਠਿਆ ਏ ਤੇ ਇਹ ਮੈਨੂੰ ਹੁਣ ਸੌਣ ਨਹੀਂ ਦਿੰਦਾ। ਪਿੰਡੀ ਵਿੱਚ ਤੇਰੇ ਬਾਝੋਂ ਮੈਨੂੰ ਕਿਸੇ ਤੇ ਭਰੋਸਾ ਨਹੀਂ ਹੈਗਾ। ਮੇਰੇ ਸਿਰ ਉੱਪਰ ਆਪਣਾ ਹੱਥ ਨਾ ਚੁੱਕੀਂ, ਦੁਆ ਕਰੀਂ ਮੇਰੇ ਲਈ। ਵੇਖੀਂ ਦੁੱਲਾ ਹੁਣ ਲਾਹੌਰ ਦੇ ਤਖ਼ਤ ਨੂੰ ਕਿਵੇਂ ਟੱਕਰਦਾ ਈ। ਅੱਲਾ ਕਿਤੇ ਵੇਲੇ ਨੂੰ ਪੁੱਠਾ ਗੇੜਾ ਦੇ ਦੇਵੇ ਤਾਂ ਮੈਂ 15-20 ਵਰ੍ਹੇ ਪਿਛਾਂਹ ਵੱਲ ਮੁੜਾਂ। ਫੇਰ ਵੇਲਾ ਹੱਦਾਂ ਵਿੱਚ ਨਹੀਂ ਬੰਨ੍ਹਿਆ ਜਾਂਦਾ ਬਰਖੁਰਦਾਰ, ਵੇਲਾ ਤੁਰਦਾ ਰਹਿੰਦਾ। ਆ ਕੇ ਹਾਜੀ ਤਸਬੀਹ ਫੇਰਨ ਲੱਗ ਪਿਆ।
ਵੇਲਾ ਮੁੜਦਾ ਤਾਂ ਹੈ ਨਾ ਬਾਬਾ, ਚਾਚਾ ਜਲਾਲਦੀਨ ਆਖਦਾ ਹੈ ਵੀ ਪਿੰਡੀ ਫੇਰ ਉੱਜੜਨੀ ਹੈ। ਜੇ ਉੱਜੜਦੀ ਹੈ ਤਾਂ ਵੇਲਾ ਮੁੜਦਾ ਹੈ ਕਿ ਨਹੀਂ? ਉਹ ਨਹੀਂ ਬਰਖੁਰਦਾਰਾ, ਪਿੰਡ ਤਾਂ ਵਸਦੇ ਉੱਜੜਦੇ ਰਹਿੰਦੇ ਨੇ। ਨਗਰਾਂ ਦੇ ਨਗਰ ਤਬਾਹ ਹੋ ਗਏ, ਗਰਕ ਗਏ, ਥੇਹ ਬਣ ਗਏ, ਨਵੇਂ ਉਸਰ ਗਏ। ਬਸਤੀਆਂ ਬਣਦੀਆਂ ਹੀ ਉੱਜੜਨ ਲਈ ਨੇ, ਜਿਵੇਂ ਬੰਦਾ ਜੰਮਦਾ ਹੀ ਮਰਨ ਲਈ ਹੈ। ਇਹ ਦਿਲ ਜਿਗਰ ਹੈ ਨਾ, ਜਿੱਥੇ ਅੱਲਾ ਦਾ ਘਰ ਹੈ। ਚਿਰਾਗ ਦੀਨ ਨੇ ਆਪਣੇ ਦਿਲ ਉੱਪਰ ਹੱਥ ਰੱਖਿਆ। ਪੁੱਤਰਾ, ਇਹ ਦਿਲ ਦੀਆਂ ਬਸਤੀਆਂ ਨਹੀਂ ਉੱਜੜਦੀਆਂ, ਬਸ ਵੇਲਾ ਤਾਂ ਮੁਸੱਲਤ ਤੁਰਦਾ ਰਹਿੰਦਾ। ਇੱਕ ਗੱਲ ਹੋਰ ਹੈ ਬਾਬਾ, ਮੇਰੇ ਅੱਬਾ ਦਾਦਾ ਤੇ ਲੋਕ ਲੜੇ ਸਨ ਲੜਨ ਵਾਂਗੂੰ, ਕਿ ਲਾਹੌਰੋਂ ਆਈ ਫੌਜ ਤੇ ਬੰਨ੍ਹ ਕੇ ਲੈ ਗਈ? ਦੁੱਲੇ ਨੇ ਪੁੱਛਿਆ। ਤੂੰ ਲੜੇ ਆਖਦਾ ਦੁੱਲਿਆ, ਪਿੰਡੀ ਦੀਆਂ ਗਲੀਆਂ ਵਿੱਚ ਕੋਈ ਰਤ ਡੁੱਲ੍ਹਿਆ? ਅਕਬਰ ਦੀਆਂ ਫੌਜਾਂ ਲੈ ਤਾਂ ਗਈਆਂ ਤੇਰੇ ਪਿਓ ਦਾਦੇ ਨੂੰ, ਪਰ ਉਹਨਾਂ ਨੂੰ ਇਲਮ ਹੋ ਗਿਆ ਪੁੱਤਰਾ ਵੀ ਸਾਡਾ ਵਾਹ ਰਾਜਪੂਤਾਂ ਨਾਲ ਪਿਆ ਈ। ਸੁਣ ਕੇ ਦੁੱਲਾ ਜੋਸ਼ ਵਿੱਚ ਆ ਗਿਆ। ਹੁਣ ਫੇਰ ਜਲਾਲਦੀਨ ਚਾਚਾ ਮਿਹਣੇ ਕਾਹਦੇ ਮਾਰਦਾ ਰਹਿੰਦਾ ਤੇ ਮਾਂ ਐਨੇ ਵਰ੍ਹੇ ਲੁਕਾਈ ਕਿਉਂ ਬੈਠੀ ਰਹੀ? ਅੱਬਾ ਦਾਦਾ ਦੇ ਹਥਿਆਰਾਂ ਵਾਲੀ ਕੋਠੜੀ ਨੂੰ ਐਨੇ ਵਰ੍ਹੇ ਤਾਲਾ ਕਿਉਂ ਮਾਰੀ ਰੱਖਿਆ? ਅੱਧੇ ਤਾਂ ਗਲ ਸੜ ਗਏ, ਬਾਕੀ ਜੰਗ ਲੱਗ ਬੇਕਾਰ ਹੋ ਗਏ ਉਹ। ਬਰਖੁਰਦਾਰ, ਬੜੀਆਂ ਹੋਰ ਗੱਲਾਂ ਹੋਣੀਆਂ ਨੇ ਜਿਹੜੀਆਂ ਤੇਰੀ ਮਾਂ ਹੀ ਜਾਣਦੀ ਹੋਣੀ ਐ। ਹੁਣ ਜਦ ਬੁੱਕਲ ਨਸ਼ਰ ਹੋ ਗਈ ਐ ਤਾਂ ਮਾਂ ਨੂੰ ਆਖ ਵੀ ਹੋਰ ਗੱਲਾਂ ਤੋਂ ਵੀ ਪਰਦਾ ਚੁੱਕੇ। ਤੇਰੀਆਂ ਗੱਲਾਂ ਨਾਲ ਮੇਰਾ ਕੁਝ ਤਾਂ ਹਨੇਰਾ ਦੂਰ ਹੋਇਆ ਈ ਹਾਜੀ ਬਾਬਾ। ਮਾਂ ਨੂੰ ਆਖਾਂਗਾ ਵੀ ਆਪਣੀਆਂ ਹੋਰ ਗੋਝਾਂ ਨੂੰ ਧੁੱਪ ਲਵਾ ਜਰਾ। ਬਾਹਰ ਵੱਲ ਤੁਰੇ ਆਉਂਦਿਆਂ ਮੀਆਂ ਚਿਰਾਗਦੀਨ ਨੇ ਦੁੱਲੇ ਦੇ ਕੰਧੇ ਉੱਤੇ ਹੱਥ ਰੱਖਦਿਆਂ ਕਿਹਾ ਵੀ ਜੋ ਕਰਨਾ ਪੁੱਤਰਾ, ਸੋਚ ਵਿਚਾਰ ਕੇ ਕਰਨਾ। ਹਰ ਕਿਸੇ ਨੂੰ ਆਪਣੇ ਤਰੀਕੇ ਨਾਲ ਹਯਾਤੀ ਜੀਣ ਦਾ ਹੱਕ ਹੈ। ਇਹ ਹੱਕ ਚਾਹੇ ਰਾਜਾ ਖੋਹਵੇ ਤੇ ਚਾਹੇ ਕੋਈ ਹੋਰ ਖੋਹਵੇ, ਇਹ ਅਨਿਆਈ ਹੈ ਤੇ ਅੱਲਾ ਦੀਆਂ ਨਿਗਾਹਾਂ ਵਿੱਚ ਅਪਰਾਧ ਹੈ ਇਹ। ਤੁਹਾਡੀਆਂ ਨਸੀਹਤਾਂ ਮੈਂ ਹਰ ਵੇਲੇ ਚੇਤਾ ਰੱਖਾਂਗਾ ਹਾਜੀ ਬਾਬਾ। ਸਲਾਮ ਬੁਲਾ ਕੇ ਦੁੱਲਾ ਉੱਥੋਂ ਤੁਰ ਪਿਆ। ਸੂਰਜ ਚੜ੍ਹ ਆਇਆ ਸੀਗਾ, ਪਿੰਡ ਦੀਆਂ ਗਲੀਆਂ ਦੇ ਬਨੇਰਿਆਂ ਉੱਪਰ ਧੁੱਪ ਚਮਕਣ ਲੱਗੀ ਸੀ। ਦੁੱਲਾ ਅੰਬਾਂ ਵਾਲੇ ਖੂਹ ਵੱਲ ਸਿੱਧਾ ਹੋ ਤੁਰਿਆ। ਥੋੜ੍ਹੀ ਦੂਰ ਜਾ ਕੇ ਉਹ ਖੜ੍ਹ ਗਿਆ, ਸੋਚਣ ਲੱਗਾ। ਇੱਕ ਮਨ ਕਹਿੰਦਾ ਸੀ ਵੀ ਝਿੜੀ ਵਿੱਚ ਜਾ ਕੇ ਆਪਣੀ ਢਾਣੀ ਨੂੰ ਛੇਤੀ ਮਿਲਾਂ। ਹੁਣ ਪਿੰਡਾਂ ਦੇ ਗੱਭਰੂ ਤੇ ਹੋਰ ਬੰਦੇ ਬਕਾਇਦਾ ਆਪਣੇ ਨਾਲ ਜੋੜਨੇ ਪੈਣੇ ਨੇ। ਦੂਜਾ ਮਨ ਕਹਿੰਦਾ ਸੀ ਵੀ ਅਜੇ ਮਾਂ ਪਾਸੋਂ ਬੜਾ ਕੁਝ ਹੋਰ ਪੁੱਛਣ ਵਾਲਾ ਹੈ, ਘਰ ਜਾਵਾਂ, ਝਿੜੀ ਜਾਵਾਂ। ਕੁਝ ਦੇਰ ਉਹ ਦੁਚਿੱਤੀ ਵਿੱਚ ਖੜ੍ਹਾ ਰਿਹਾ। ਫੇਰ ਲੋਕਾਂ ਨੇ ਵੇਖਿਆ ਵੀ ਅੰਬਾਂ ਵਾਲੇ ਖੂਹ ਵੱਲ ਤੁਰਿਆ ਜਾਂਦਾ ਦੁੱਲਾ ਅਚਾਨਕ ਘਰ ਵੱਲ ਮੁੜ ਪਿਆ। ਲੱਦੀ ਦੁਆਲੇ ਅੱਜ ਫੇਰ ਸਾਰੇ ਜਣੇ ਜੁੜੇ ਬੈਠੇ ਸਨ। ਲੱਦੀ ਹੈਰਾਨ ਸੀ ਵੀ ਅੱਜ ਤਾਂ ਮੇਰੂ ਵੀ ਮੰਜੇ ਦਾ ਸੇਰੂ ਫੜੀ ਬੈਠਾ ਸੀ। ਸ਼ਾਇਦ ਨੂਰੇ ਦੇ ਨਿਕਾਹ ਵੇਲੇ ਉਹਨੇ ਭੀੜ ਭੜੱਕੇ ਦਾ ਫਾਇਦਾ ਉਠਾ ਕੇ ਆਪਣੇ ਲਈ ਨਸ਼ੇ ਪੱਤੇ ਦਾ ਭੰਡਾਰ ਜਮ੍ਹਾਂ ਕਰ ਲਿਆ ਹੋਣਾ। ਸਾਰਿਆਂ ਨਾਲੋਂ ਪਿੱਛੇ ਨੂਰੇ ਦੀ ਵਹੁਟੀ ਦੁੱਲੇ ਅਤੇ ਮੇਰੂ ਕੋਲੋਂ ਘੁੰਡ ਕੱਢੀ ਥੋੜ੍ਹੀ ਜਿਹੀ ਪਿੱਠ ਘੁਮਾਈ ਬੈਠੀ ਸੀ। ਰੱਬਾ ਬੁਰੀਆਂ ਨਜ਼ਰਾਂ ਤੋਂ ਬਚਾਈਂ, ਲੱਦੀ ਨੇ ਦੁਆ ਮੰਗੀ ਤੇ ਫਿਰ ਦੁੱਲੇ ਵੱਲ ਝਾਕਦਿਆਂ ਆਖਿਆ ਕਿ ਤੂੰ ਨਿਆਣਿਆਂ ਵਾਂਗ ਜਿੱਦ ਬੜੀ ਕਰਨ ਲੱਗਾ। ਮਾਂ, ਹੁਣ ਦੁੱਲੇ ਨੇ ਜੂਨ ਵਟਾ ਲਈ ਐ। ਤੀਵੀਆਂ ਦੇ ਘੜੇ ਭੰਨਣ ਵਾਲਾ ਦੁੱਲਾ ਤਾਂ ਕਦ ਦਾ ਮਰ ਗਿਆ ਈ। ਸੱਚ ਆਖਦਾ ਮਾਂ, ਤੂੰ ਮੈਨੂੰ ਰਾਖ ਬਣਾ ਦਿੱਤਾ ਸੀ। ਹੁਣ ਦੁੱਲਾ ਰਾਖ ਚੋਂ ਫੇਰ ਜੰਮਿਆ ਈ। ਪਹਿਲਾਂ ਤਖ਼ਤ ਲਾਹੌਰ ਪਿੰਡੀ ਨੂੰ ਅੱਖਾਂ ਵਿਖਾਂਦਾ ਸੀਗਾ, ਹੁਣ ਪਿੰਡੀ ਦੇ ਜਾਏ ਜੰਮੇ ਲਾਹੌਰ ਨੂੰ। ਨਾ ਪੁੱਤ ਵੇ, ਸਾਡਾ ਤੇ ਮੁਗਲਾਂ ਦਾ ਕੀ ਮੇਲ ਐ? ਘਰ ਵਿੱਚ ਅੱਲਾ ਦੀ ਮਿਹਰ ਨਾਲ ਖੁਸ਼ੀਆਂ ਪਰਤੀਆਂ ਨੇ ਤੇ ਤੂੰ ਫੇਰ ਤਖ਼ਤਾਂ ਨਾਲ ਮੱਥਾ ਲਾਉਣ ਦੀਆਂ ਗੱਲਾਂ ਕਰਦਾ ਐਂ? ਲੱਦੀ ਨੇ ਡਾਢੇ ਫਿਕਰ ਨਾਲ ਕਿਹਾ। ਮਾਂ, ਲਾਹੌਰ ਤੋਂ ਐਡੀ ਦੂਰ ਬੈਠੇ ਹੋਏ ਵੀ ਅਸੀਂ ਲਾਹੌਰ ਤੋਂ ਡਰੀ ਜਾਂਦੇ ਆਂ। ਇਹ ਡਰ ਈ ਲੋਕਾਂ ਦੇ ਮਨਾਂ ਵਿੱਚੋਂ ਕੱਢਣਾ ਅਸੀਂ। ਬੰਦਾ ਅੱਧੀ ਮੌਤ ਤਾਂ ਡਰ ਨਾਲ ਈ ਮਰ ਜਾਂਦਾ।
ਅੱਜ ਪੂਰਾ ਟੱਬਰ ਤੈਨੂੰ ਪੁੱਛਦਾ ਈ ਮਾਂ, ਜੇ ਅਜੇ ਵੀ ਕੋਈ ਓਹਲਾ ਹੈ ਤਾਂ ਉਹਦੇ ਉੱਪਰੋਂ ਵੀ ਢੱਕਣ ਚੱਕ ਦੇ ਮਾਂ। ਵੇ ਹੁਣ ਕਿਹੜੇ ਢੱਕਣ ਚੁੱਕਣੇ ਬਾਕੀ ਨੇ? ਜੋ ਕੁਝ ਹੋਇਆ ਬੀਤਿਆ, ਜੋ ਤੇਰੀ ਮਾਂ ਨਾਲ ਬਣੀਆਂ, ਸਭ ਤਾਂ ਆਖ ਛੱਡੀਆਂ ਨੇ। ਤੈਨੂੰ ਤਾਂ ਪੁਰਾਣੇ ਜ਼ਖ਼ਮਾਂ ਨੂੰ ਬਾਰ-ਬਾਰ ਛੇੜਨ ਦਾ ਝੱਲ ਉੱਠਿਆ ਈ। ਲੱਦੀ ਖਹਿੜਾ ਛਡਾਉਣਾ ਚਾਹੁੰਦੀ ਸੀ ਤੇ ਇਹ ਵੀ ਚਾਹੁੰਦੀ ਸੀਗੀ ਵੀ ਦੁੱਲਾ ਮੁੜ ਇਹ ਗੱਲ ਨਾ ਛੇੜੇ। ਉਸ ਨੂੰ ਬੜੀ ਤਕਲੀਫ਼ ਹੁੰਦੀ ਸੀ, ਉਹਦੇ ਚਿੰਤਤ ਚਿਹਰੇ ਉੱਪਰ ਤਾਂ ਅਜਿਹਾ ਹੀ ਪ੍ਰਭਾਵ ਦਿਸਦਾ ਸੀਗਾ। ਪਰ ਦੁੱਲਾ ਟਲਣ ਵਾਲਾ ਨਹੀਂ ਸੀਗਾ, ਉਹ ਬਾਰ-ਬਾਰ ਜ਼ਖ਼ਮਾਂ ਨੂੰ ਕੁਰੇਦਦਾ। ਆਖਰ ਲੱਦੀ ਨੂੰ ਦੱਸਣਾ ਪਿਆ, ਪੁੱਤਰ, ਅਕਬਰ ਬਾਦਸ਼ਾਹ ਨੇ ਪਤਾ ਲਾ ਲਿਆ ਹੋਇਆ ਸੀ ਵੀ ਮੈਂ ਕੌਣ ਆਂ। ਸੂਹੀਏ ਵੀ ਤਾਂ ਖ਼ਬਰ ਦੇ ਦਿੰਦੇ ਨੇ। ਬਾਦਸ਼ਾਹ ਚਾਹੁੰਦਾ ਸੀ ਵੀ ਵੈਰ ਮਿਟਾਵਣ ਲਈ ਮੈਂ ਮਹਿਲਾਂ ਦੇ ਬਾਲ ਨੂੰ ਦੁੱਧ ਪਿਲਾਵਾਂ। ਬਹਾਨਾ ਉਹ ਲਾਉਂਦਾ ਸੀ ਵੀ ਬਾਲ ਦੀ ਮਾਂ ਨੂੰ ਦੁੱਧ ਨਹੀਂ ਉਤਰਦਾ ਪਿਆ। ਬਾਲ ਦੀ ਹਯਾਤੀ ਲਈ ਉਹ ਅਹਿਸਾਨ ਵੀ ਮੰਨੇਗਾ। ਉਹ ਇਹ ਵੀ ਚਾਹੁੰਦਾ ਸੀਗਾ ਵੀ ਦੋਵੇਂ ਬਾਲ ਇੱਕ ਸਾਥ ਪਲਣਗੇ ਤਾਂ ਆਵਣ ਵਾਲੇ ਵੇਲਿਆਂ ਵਿੱਚ ਇਹ ਟੱਕਰ ਨਹੀਂ ਰਹੇਗੀ। ਮਾਂ, ਇਹ ਤਾਂ ਸ਼ਾਹੀ ਦਰਬਾਰ ਦੀ ਕਮੀਨੀ ਚਾਲ ਹੋਈ ਫਿਰ। ਇਹ ਹਕੂਮਤਾਂ ਕਰਨ ਵਾਲੇ ਕਿੰਨੀ ਦੂਰ ਤੀਕਰ ਜਾਂਦੇ ਨੇ। ਦੁੱਲੇ ਨੇ ਘਿਰਣਾ ਅਤੇ ਗੁੱਸੇ ਨਾਲ ਆਖਿਆ। ਮੈਂ ਆਖਿਆ ਸੀ ਪੁੱਤਰ, ਗੱਭਰੂ ਹੋ ਕੇ ਜੇ ਮੇਰੇ ਪੁੱਤਰ ਦਾ ਲਹੂ ਉਬਾਲੇ ਮਾਰ ਗਿਆ ਫੇਰ? ਉਹਨਾਂ ਨੇ ਆਖਿਆ ਸੀ ਵੀ ਇੰਨਾ ਫਿਕਰ ਨਾ ਕਰ, ਗੱਭਰੂ ਹੋਣ ਨੂੰ ਅਜੇ ਬੜਾ ਵਕਤ ਪਿਆ ਈ। ਤਖ਼ਤ ਲਾਹੌਰ ਤੋਹਫ਼ਿਆਂ, ਰਿਆਇਤਾਂ ਤੇ ਸ਼ਾਹੀ ਨਿਆਮਤਾਂ ਨਾਲ ਤੇਰੇ ਪੁੱਤਰ ਦਾ ਖੂਨ ਠੰਡਾ ਕਰਦਾ ਰਹੇਗਾ। ਤੇ ਮਾਂ, ਤੂੰ ਰਾਜ਼ੀ ਹੋ ਗਈ? ਦੁੱਲੇ ਨੂੰ ਫੇਰ ਗੁੱਸਾ ਆਉਣ ਲੱਗ ਪਿਆ। ਕੀ ਕਰਦੀ ਮੈਂ? ਜੇ ਨਾ ਕਰਦੀ ਤਾਂ ਉਹਨਾਂ ਮੈਨੂੰ ਤੇ ਬਾਲ ਦੋਹਾਂ ਨੂੰ ਮਰਵਾ ਘੱਤਣਾ ਸੀਗਾ। ਆਪਣੇ ਬਾਲ ਲਈ ਤਾਂ ਮੈਂ ਕੁਝ ਵੀ ਕਰ ਸਕਦੀ ਸੀ। ਮੈਂ ਡਰ ਗਈ ਸੀ ਪੁੱਤਰੋ, ਆਪਣੀ ਮੌਤ ਕਰਕੇ ਨਹੀਂ, ਇੱਕ ਬਾਲ ਦੀ ਮਾਂ ਹੋਣ ਕਰਕੇ। ਮੈਂ ਸ਼ਰਤ ਰੱਖੀ, ਬਾਲ ਨੂੰ ਪਿੰਡੀ ਭੇਜਣਾ ਪਵੇਗਾ। ਅਕਬਰ ਮੰਨ ਗਿਆ। ਅੱਲਾ ਜਾਣਦਾ ਏ, ਜਦ ਉਹ ਦੁੱਧ ਚੁੰਘਦਾ ਸੀਗਾ, ਮੈਨੂੰ ਲੱਗਦਾ ਵੀ ਉਹ ਮੇਰਾ ਲਹੂ ਪੀਂਦਾ ਪਿਆ। ਮੈਨੂੰ ਸੁਪਨੇ ਆਉਂਦੇ ਵੀ ਮੇਰੀ ਗੋਦੀ ਵਿੱਚ ਜਿਵੇਂ ਕੋਈ ਸੱਪ ਸੁੱਤਾ ਪਿਆ ਹੁੰਦਾ ਏ ਰੋਜ਼। ਹਰ ਵੇਲੇ ਬਾਦਸ਼ਾਹ ਦੇ ਸਿਪਾਹੀ ਮੇਰੀ ਨਿਗਰਾਨੀ ਰੱਖਦੇ ਸਨ। ਸ਼ਾਹੀ ਵੈਦ ਬਾਲ ਨੂੰ ਦਿਨ ਵਿੱਚ ਕਈ ਵਾਰ ਵੇਖਦਾ ਸੀਗਾ। ਤੇ ਮੈਂ ਕਿੱਥੇ ਰਿਹਾ ਮਾਂ? ਮੇਰੂ ਨੇ ਪੁੱਛਿਆ। ਤੈਨੂੰ ਪੁੱਤਰ ਤੇਰੇ ਮਾਮੇ ਲੈ ਗਏ ਸਨ। ਲਾਹੌਰ ਦੇ ਦਰਬਾਰੀਆਂ ਮੇਰੀ ਹਰ ਲੋੜ ਦਾ ਖਿਆਲ ਰੱਖਿਆ। ਲਵੇਰੀਆਂ ਮੱਝਾਂ ਬੰਨ੍ਹ ਗਏ, ਢੱਠੀ ਹਵੇਲੀ ਫੇਰ ਉਸਾਰ ਦਿੱਤੀ ਗਈ। ਦੀਵਾਨ ਖਾਨ ਬਣਵਾ ਦਿੱਤਾ ਗਿਆ। ਤੇਰੇ ਮਾਮਿਆਂ ਤੱਕ ਸ਼ਾਹੀ ਤੋਹਫ਼ੇ ਪੁੱਜਣ ਲੱਗ ਪਏ। ਖਾਣ ਪੀਣ ਦੀ ਲਾਹੌਰ ਬੜਾ ਕੁਝ ਆਂਦਾ ਸੀਗਾ। ਪੋਸਤ, ਡੋਡੇ, ਅਫੀਮ, ਸ਼ਰਾਬਾਂ ਤੇ ਮੇਵੇ। ਊਠਾਂ ਦੇ ਊਠ ਲੱਦੇ ਆਉਂਦੇ ਸਨ। ਤੇਰੇ ਮਾਮਿਆਂ ਤੈਨੂੰ ਪੋਸਤ ਦਾ ਕੌਲਾ ਫੜਾ ਦੇਣਾ, ਤੂੰ ਪੀ ਕੇ ਗਲੀਆਂ ਵਿੱਚ ਖੇਡਦਾ ਫਿਰਨਾ। ਊਲ ਜਲੂਲ ਹਰਕਤਾਂ ਕਰਨੀਆਂ ਤੂੰ, ਮਾਮਿਆਂ ਖੁਸ਼ ਹੋਈ ਜਾਣਾ। ਆਖਣਾ ਵੀ ਮੇਰੂ ਤਾਂ ਬੜਾ ਸ਼ਰਾਰਤੀ ਨਿਕਲਿਆ ਈ। ਹੁਣ ਇਹ ਹਾਲ ਹੈ ਪੁੱਤਰਾ ਵੀ ਜਦ ਤੱਕ ਤੇਰੇ ਅੰਦਰ ਪੋਸਤ, ਡੋਡੇ, ਦਾਰੂ ਨਾ ਲੰਘਣ, ਤੂੰ ਉੱਠਣ ਜੋਗਾ ਨਹੀਂ ਹੁੰਦਾ। ਇਹ ਤਾਂ ਹੁਣ ਪਤਾ ਲੱਗਦਾ ਹੈ ਤੈਨੂੰ ਤੇਰੇ ਮਾਮਿਆਂ ਨੂੰ ਨਸ਼ਿਆਂ ਉੱਪਰ ਲਾਉਣ ਦੀ ਲਾਹੌਰ ਵਾਲਿਆਂ ਨੇ ਲੰਬੀ ਖੇਡ ਖੇਡੀ ਸੀ। ਵੇਖ ਲਓ ਪੁੱਤਰੋ, ਰਾਜੇ ਬਾਦਸ਼ਾਹ ਕੀ ਕੀ ਚਾਲਾਂ ਚੱਲਦੇ ਨੇ। ਹਾਜੀ ਚਿਰਾਗਦੀਨ ਵੀ ਆਹੀਓ ਆਖਦਾ ਸੀ, ਤਖ਼ਤ ਸਦਾ ਲੋਕਾਂ ਨਾਲ ਸਿਆਸਤਾਂ ਖੇਡਦੇ ਨੇ। ਦੁੱਲੇ ਨੇ ਆਖਿਆ। ਸਿਆਸਤਾਂ ਹੀ ਹੋਣੀਆਂ ਨੇ ਪੁੱਤਰਾ, ਨਹੀਂ ਤਾਂ ਜੋ ਮੈਂ ਖਾਣਾ ਪੀਣਾ ਹੁੰਦਾ, ਪਹਿਲਾਂ ਸ਼ਾਹੀ ਵੈਦ ਕਾਹਨੂੰ ਪਰਖਦਾ? ਪਿੰਡੀ ਦੇ ਲੋਕ ਸੋਚਦੇ ਹੋਣੇ ਨੇ ਵੀ ਲੱਦੀ ਸ਼ਾਹੀ ਨਿਆਮਤਾਂ ਤੇ ਐਸ਼ ਲੁੱਟਦੀ ਪਈ ਐ, ਤਾਂਹੀਓਂ ਤਾਂ ਮਿਹਣੇ ਮਾਰਦੇ ਰਹਿੰਦੇ ਨੇ ਤੈਨੂੰ। ਪਰ ਮੇਰਾ ਰੱਬ ਜਾਣਦਾ ਪੁੱਤਰੋ, ਜਦ ਉਹ ਆਪਣੇ ਤੁਖ਼ਮ ਨੂੰ ਲੈ ਕੇ ਲਾਮ ਲਸ਼ਕਰ ਨਾਲ ਚਲੇ ਗਏ ਇੱਥੋਂ, ਮੈਂ ਤਾਂ ਜਿਉਂ ਜੇਲ੍ਹ ਵਿੱਚੋਂ ਨਿਕਲੀ ਹੋਵਾਂ। ਅੱਲਾ ਦਾ ਸ਼ੁਕਰ ਕੀਤਾ ਮੈਂ। ਪਿੰਡੀ ਦੇ ਚੌਧਰੀ ਤੇ ਤੇਰਾ ਚਾਚਾ ਤਾਂ ਮੇਰੇ ਨਾਲ ਸਿੱਧੇ ਮੂੰਹ ਗੱਲ ਹੀ ਨਹੀਂ ਸੀ ਕਰਦੇ। ਪਰ ਹੌਲੀ-ਹੌਲੀ ਸਭ ਕੁਝ ਠੀਕ ਹੁੰਦਾ ਗਿਆ। ਦੂਰ-ਦੂਰ ਖੜਦੀਆਂ ਤੀਵੀਆਂ ਪਹਿਲਾਂ ਨੇੜੇ ਆਈਆਂ, ਫਿਰ ਹਵੇਲੀ ਆਉਣ ਲੱਗ ਪਈਆਂ।
ਤੇ ਮੈਂ ਨਾਨਕੀਂ ਫਿਰਦਾ ਰਿਹਾ ਮਾਂ, ਮਾਮਿਆਂ ਕੋਲ। ਮੀਰੂ ਨੇ ਪੁੱਛਿਆ ਤਾਂ ਫੁੱਲਰਾਂ ਹੱਸ ਪਈ, ਵੇ ਕਾਹਨੂੰ, ਮੈਂ ਤਾਂ ਤੈਨੂੰ ਜਦੇ ਲੈ ਆਈ। ਪਰ ਲੱਧੀ ਡਾਢੇ ਦੁੱਖ ਨਾਲ ਬੋਲੀ ਵੀ ਤੇਰੇ ਮਾਮਿਆਂ ਸਮਝਾਇਆ ਮੈਨੂੰ ਕਿ ਲੱਧੀਏ ਨੂੰ ਇੱਕ ਅੱਧ ਬਾਟੀ ਡੋਡਿਆਂ ਦੇ ਪਾਣੀ ਦੀ ਪਿਆ ਛੱਡੀਂ, ਨਹੀਂ ਤਾਂ ਇਹ ਮੰਜੇ ਤੋਂ ਨਹੀਂ ਉੱਠਿਆ ਕਰਨਾ। ਸੋਹਣਿਆ, ਮੈਂ ਹਿੱਕ ਪੁੱਤਰ ਪਾੜ ਰਹੀ ਸੀ ਤੇ ਹਿੱਕ ਪੁੱਤਰ ਗੁਆ ਰਹੀ ਸੀ। ਲੱਧੀ ਦੇ ਦੁੱਖਾਂ ਦਾ ਤੁਹਾਨੂੰ ਕੀ ਪਤਾ ਐ? ਸ਼ਰੀਕਾਂ ਤੇ ਚੌਧਰੀਆਂ ਦੇ ਪੈਰਾਂ ਥੱਲੇ ਅੱਗ ਬਲਦੀ ਰਹੀ ਹੋਣੀ ਐ ਫਿਰ? ਦੁੱਲੇ ਨੇ ਪੁੱਛਿਆ। ਅੱਗ ਵਰਗੀ ਅੱਗ। ਉਹ ਤਾਂ ਸੋਚਦੇ ਹੋਣੇ ਨੇ ਵੀ ਭੱਟੀਆਂ ਦੇ ਖਾਨਦਾਨ ਦਾ ਨਾਂ ਨਮੂਨਾ ਹੀ ਮਿਟ ਜਾਣਾ। ਤੇ ਹੁਣ ਭੱਟੀਆਂ ਦਾ ਮੇਰੂ ਵੀ ਤਕੜਾ ਹੋਣ ਡਿਆ। ਛੋਟਾ ਦੁੱਲਾ ਵੀ ਆਪਣੇ ਹਾਣੀਆਂ ਨੂੰ ਅੱਗੇ ਲਾ ਤੁਰਦਾ। ਮਾਂ, ਮੈਨੂੰ ਯਾਦ ਐ ਇੱਕ ਵੇਰ ਅਸੀਂ ਪਿਰਥਾ, ਰੂੜ, ਸਦੀਕ ਤੇ ਰਮਜ਼ਾ ਲਾਹੌਰ ਮੇਲਾ ਵੇਖਣ ਗਏ ਸੀ। ਦੁੱਲੇ ਨੇ ਆਖਿਆ। ਉਹ ਤੇਰੇ ਮਾਮਿਆਂ ਨੇ ਖੜ੍ਹਿਆ ਹੋਣਾ ਪੁੱਤਰਾ, ਉਹ ਹਰ ਸਾਲ ਜਾਂਦੇ ਹੁੰਦੇ ਨੇ, ਲੱਧੀ ਨੇ ਦੱਸਿਆ। ਉੱਥੇ ਮੇਲੇ ਵਿੱਚ ਮੈਂ ਘੋੜਾ ਵੀ ਦੜਾਇਆ ਸੀ ਤੇ ਤੀਰ ਕਮਾਨ ਨਾਲ ਨਿਸ਼ਾਨੇ ਵੀ ਲਾਏ ਸਨ। ਦੁੱਲੇ ਨੂੰ ਮੇਲੇ ਦੇ ਦਿਨ ਯਾਦ ਆ ਰਹੇ ਸਨ। ਲੱਧੀ ਅੰਦਰੋਂ ਪੂਰੀ ਖੁਸ਼ ਸੀ। ਮੇਲੇ ਦੇ ਦਿਨ ਯਾਦ ਕਰਦਿਆਂ ਦੁੱਲਾ ਹੋਰ ਗੱਲਾਂ ਜਿਹੜੀਆਂ ਉਸ ਨੂੰ ਦੱਸਣੀਆਂ ਔਖੀਆਂ ਹੋ ਜਾਣੀਆਂ ਸਨ, ਉਹਨਾਂ ਤੋਂ ਲਾਂਭੇ ਹੋ ਗਿਆ ਸੀਗਾ। ਬਾਦਸ਼ਾਹਾਂ ਦੇ ਚੋਜ ਹੁੰਦੇ ਨੇ ਪੁੱਤਰੋ, ਦਰਬਾਰੀ ਚਾਪਲੂਸ ਰਾਜਿਆਂ ਨੂੰ ਖੁਸ਼ ਕਰਨ ਲਈ ਐਦਾਂ ਦੇ ਖੇਡ ਤਮਾਸ਼ੇ ਕਰਵਾਉਂਦੇ ਰਹਿੰਦੇ ਨੇ। ਕਦੇ ਰਥਾਂ ਦੀਆਂ ਦੌੜਾਂ ਕਰਵਾਉਣੀਆਂ, ਕਦੇ ਘੋੜਿਆਂ ਦੀਆਂ, ਕਦੇ ਕੁੱਕੜ ਲੜਾਉਣੇ, ਕਦੇ ਤਿੱਤਰ ਬਟੇਰ, ਕਦੇ ਭੇਡੂ ਲੜਾ ਦੇਣੇ, ਗੱਭਰੂਆਂ ਦੇ ਘੋਲ ਕਰਾ ਦੇਣੇ, ਹੋਰ ਕੁਝ ਨਹੀਂ ਮਿਲਿਆ ਤਾਂ ਸਾਨ੍ਹਾਂ ਦੇ ਭੇੜ ਕਰਾ ਦੇਣੇ ਇਹਨਾਂ ਨੇ। ਮਾਂ, ਥੋੜ੍ਹਾ ਥੋੜ੍ਹਾ ਯਾਦ ਐ ਮੈਨੂੰ, ਘੋੜਿਆਂ ਦੀਆਂ ਦੌੜਾਂ ਵੇਖਦਾ ਇੱਕ ਜਣਾ ਉੱਚੀ ਕੁਰਸੀ ਤੇ ਬੈਠਾ ਹੋਇਆ ਸੀਗਾ। ਬੜਾ ਹਾਰ ਸ਼ਿੰਗਾਰ ਕੀਤਾ ਹੋਇਆ ਸੀਗਾ ਉਹਨੇ, ਸਿਰ ਤੇ ਪਗੜੀ ਵੀ ਰੱਖੀ ਸੀ। ਕੁਝ ਜਣੇ ਉਹਦੇ ਇੱਧਰ ਉੱਧਰ ਖੜ੍ਹੇ ਸਨ। ਉਹੀ ਰਾਜਾ ਹੋਣਾ। ਉਹੀ ਹੋਣਾ ਪੁੱਤਰਾ, ਰਾਜਿਆਂ ਉੱਚਾ ਹੀ ਬੈਠਣਾ ਹੋਇਆ, ਲੱਧੀ ਨੇ ਲਾਪਰਵਾਹੀ ਨਾਲ ਕਿਹਾ। ਤੇ ਮਾਂ, ਇੱਕ ਛੋਹਰ ਮੇਰੀ ਉਮਰ ਦਾ ਸੀਗਾ ਨਿਸ਼ਾਨੇ ਲਾਉਂਦਾ। ਕੱਪੜਾ ਲੱਤਾ ਤਾਂ ਉਹਦਾ ਵੀ ਕੁਰਸੀ ਉੱਪਰ ਬੈਠੇ ਜਣੇ ਵਰਗਾ ਹੀ ਪਾਇਆ ਹੋਇਆ ਸੀਗਾ। ਫਿਰ ਹੋਇਆ ਕੀ, ਇੱਕ ਜਣਾ ਮੇਰੇ ਕੋਲ ਆਇਆ ਤੇ ਮੈਨੂੰ ਆਂਹਦਾ ਵੀ ਤੂੰ ਪਿੰਡੀ ਤੋਂ ਐ ਨਾ? ਮਾਮੇ ਆਖਿਆ ਵੀ ਪਿੰਡੀ ਦਾ ਵਾ। ਛੋਹਰ ਦੇ ਨਿਸ਼ਾਨੇ ਵੇਖਣੇ ਨੇ, ਬਾਦਸ਼ਾਹ ਹਜ਼ੂਰ ਦਾ ਹੁਕਮ ਸੀਗਾ। ਮਾਮੇ ਕਿਹਾ ਵੀ ਜਾ ਪੁੱਤਰਾ, ਵਿਖਾ ਇਹਨਾਂ ਨੂੰ, ਤੀਰ ਕਮਾਨ ਸਾਨੂੰ ਵੀ ਚਲਾਉਣੀ ਆਉਂਦੀ ਐ। ਮਾਂ, ਮਾਮੇ ਨੇ ਦੱਸਿਆ ਹੀ ਹੋਣਾ ਤੈਨੂੰ, ਮੈਂ ਰਾਜੇ ਦੇ ਛੋਹਰ ਨੂੰ ਥੱਲੇ ਦਾ ਹੀ ਰੱਖਿਆ। ਫਿਰ ਉਹਨਾਂ ਘੋੜ ਸਵਾਰ ਕਰਵਾਈ ਮੇਰੇ ਨਾਲ, ਮੈਂ ਉਹਦੇ 'ਚ ਵੀ ਪਛਾੜ ਦਿੱਤਾ ਉਹਨੂੰ। ਮਾਂ, ਜਿਹੜਾ ਮੇਰੇ ਨਾਲ ਨਿਸ਼ਾਨੇ ਲਾਉਂਦਾ ਸੀਗਾ ਤੇ ਘੋੜਸਵਾਰੀ ਕਰਦਾ ਸੀਗਾ, ਉਹੀ ਸੀ ਰਾਜੇ ਦਾ ਪੁੱਤਰ ਜਿਸ ਨੂੰ ਤੂੰ। ਕੀ ਪਤਾ ਪੁੱਤਰ, ਮਾਂ ਨੇ ਟੋਕਿਆ। ਉਹ ਦੁੱਲੇ ਨੂੰ ਉਸ ਰਾਹ ਜਾਣ ਤੋਂ ਹਟਕਾਉਂਦੀ ਸੀਗੀ। 10-11 ਵਰ੍ਹੇ ਬੀਤ ਗਏ ਸਨ ਉਦੋਂ ਤੱਕ, ਜਦ ਇਹ ਗੱਲਾਂ ਹੋਈਆਂ ਸਨ। ਮੈਨੂੰ ਤੇਰੇ ਮਾਮਿਆਂ ਦੱਸਿਆ ਸੀਗਾ ਵੀ ਪਿੰਡੀ ਦੇ ਲੋਕਾਂ ਵੀ ਦੱਸਿਆ ਸੀ, ਅੰਮਾ ਤੇਰਾ ਦੁੱਲਾ ਅੱਜ ਬਾਦਸ਼ਾਹ ਦੇ ਪੁੱਤਰ ਤੇ ਭਾਰੀ ਪਿਆ ਈ। ਹੁਣ ਅਚਾਨਕ ਹਵੇਲੀ ਦਾ ਬਾਹਰਲਾ ਬੂਹਾ ਖੜਕਿਆ। ਦੁੱਲਾ ਉੱਠਿਆ, ਬੂਹੇ ਕੋਲ ਜਾ ਕੇ ਲਲਕਾਰਾ ਮਾਰਨ ਵਾਂਗ ਪੁੱਛਿਆ ਵੀ ਕੌਣ ਐ ਜਣਿਆ? ਮੈਂ ਰੂੜਾ ਆਂ ਵੀਰੇ। ਬੂਹਾ ਖੋਲ੍ਹ ਕੇ ਦੁੱਲਾ ਬਾਹਰ ਆ ਗਿਆ। ਰੂੜੇ ਨੇ ਕੰਨ ਕੋਲ ਮੂੰਹ ਕਰਕੇ ਧੀਮੀ ਸੁਰ ਵਿੱਚ ਦੱਸਿਆ ਵੀ ਪਿੰਡੀ ਦੇ ਲਹਿੰਦੇ ਵੱਲ ਕੋਈ ਅਮੀਰਜ਼ਾਦਾ ਰੁਕਿਆ ਹੋਇਆ ਐ। 15-20 ਊਂਠ ਤਾਂ ਮੈਂ ਆਪ ਵੇਖੇ ਨੇ। ਤੰਬੂ ਵੀ ਲਾ ਛੱਡੇ ਨੇ, ਤਿੰਨ ਕੁ ਜਣੇ ਪਹਿਰੇ ਤੇ ਵੀ ਨੇ। ਸੋ ਦੋਸਤੋ, ਇਹ ਸੀ ਦੁੱਲੇ ਭੱਟੀ ਦੀ ਜ਼ਿੰਦਗੀ ਦਾ ਭਾਗ 11ਵਾਂ ਤੇ ਭਾਗ 12ਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।